ਮਾਚੀਵਾੜਾ ਸਾਹਿਬ ਦੇ ਨੇੜਲੇ ਪਿੰਡ ਪਵਤ ਵਿਖੇ ਸੱਪ ਦੇ ਡਸਣ ਨਾਲ ਦੋ ਸੱਕੀਆਂ ਪੈਣਾ ਦੀ ਹੋਈ ਮੌਤ ਮਾਚੀਵਾੜਾ ਸਾਹਿਬ ਨੇੜਲੇ ਪਿੰਡ ਪਵਤ ਵਿਖੇ ਸੱਪ ਦੇ ਡਸਣ ਨਾਲ ਦੋ ਸੱਕੀਆਂ ਪੈਣਾ ਦੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਅਨਪਵਾ ਉਮਰ ਕਰੀਬ 11 ਸਾਲ ਅਤੇ ਸਰਵੀ ਉਮਰ ਕਰੀਬ 8 ਸਾਲ ਵਜੋਂ ਹੋਈ ਜੋ ਕਿ ਸਕੂਲ ਵਿੱਚ ਪੜ੍ਹਦਿਆਂ ਸਨ ਇਸ ਮੌਕੇ ਮ੍ਰਿਤਕ ਦੀ ਮਾਤਾ ਆਸ਼ਾ ਦੇਵੀ ਨੇ ਦੱਸਿਆ ਕਿ ਉਸਦੇ 6 ਬੱਚੇ ਹਨ ਅਤੇ ਪਿਛਲੇ ਕਰੀਬ 4-5 ਸਾਲਾਂ ਤੋਂ ਪਿੰਡ ਪਵਾਤ ਦੇ ਖੇਤਾਂ 'ਚ ਬਣੀ ਇੱਕ ਮੋਟਰ ਨੇੜੇ ਆਪਣੀ ਝੁੱਗੀ ਬਣਾ ਕੇ ਰਹਿ ਰਹੇ ਹਨ ਉਸਨੇ ਦੱਸਿਆ ਕਿ ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਉਸ ਦੀਆਂ ਦੋਵੇਂ ਬੇਟੀਆਂ ਮੋਟਰ ਵਾਲੇ ਕਮਰੇ ਦੀ ਛੱਤ 'ਤੇ ਜਾ ਕੇ ਸੋ ਗਈਆਂ ਅਤੇ ਰਾਤ ਕਰੀਬ 1 ਵਜੇ ਲਾਈਟ ਆਉਣ ਤੋਂ ਬਾਅਦ ਹੇਠਾਂ ਉਤਰ ਆਈਆਂ ਅਤੇ ਝੁੱਗੀ ਚ ਜਾ ਕੇ ਸੋ ਗਈਆਂ ਅਤੇ ਲਾਈਟ ਜਾਣ ਤੋਂ ਬਾਅਦ ਮੁੜ ਛੱਤ ਤੇ ਚਲੀਆਂ ਗਈਆਂ ਜਿੱਥੇ ਦੋਨੇ ਲੜਕੀਆਂ ਨੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਮੂੰਹ ਚੋਂ ਝੱਗ ਆਉਣ ਲੱਗੀ ਜਿਨ੍ਹਾਂ ਨੂੰ ਸਿਵਲ ਹਸਪਤਾਲ ਮਾਛੀਵਾੜਾ ਸਾਹਿਬ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਆਸ਼ਾ ਜੀ ਆਸ਼ਾ ਜੀ ਕਿੰਨੇ ਬੱਚੇ ਨੇ ਤੁਹਾਡੇ ਚਾਰ ਕੁੜੇ ਤੇ ਮੁੰਡਾ ਤੇ ਕੀ ਘਟਨਾ ਬਪਨੀ ਸੀ ਰਾਤ ਰਾਤ ਮਾ ਖਾਣਾ ਖਾ ਕੇ ਲੇਟ ਕਾਇ ਲੇਟ ਕੇ ਬਾਅਦ ਮ ਲਟਾਈ ਗਈ ਲਟਕ ਬਾਅਦ ਮ ਪੰਖਾ ਲਗਾ ਕੇ نیچے ਸੋਈ ਗਈ सोई जाने के बाद हम उठी हमें टेरो के, मम्मी देखो सांपो आई गो तो हम उठे हमने देखो तो सांप बाहर निकल आओ तब यहाँ गाल में काट खाओ हमके बिटिया जब का बोते हैं कान लगी कहीं देखो मेरे चोट लग गए थे हम कह क्या तो मैं सांपन काटो कही सांपन नहीं काटो तो अनुपम्प पर बूझी अनुपम्प कान लगे मम्मी देखो मेरे अंगूठा में कुछ हुई गो तो हमने के बता कहा साँप काट खाओ तो मैं दबा के लिए चल उनने बोलो ना ही नीचे से ऊपर चली गई छत पर से छत पर ले, लेट रही जाए तो उन्हें उल्टी आने लगी उल्टी आन से बाद मेरी टेरो, तो हमने उन्हें नीचे उतारो नीचे उतारी फिर हम माछी घोड़ा ले गए अस्पताल हुन खत्म हो गई एक लड़की हमारी हियन खत्म हो गई एक हुन खत्म की की नाम सी, की नी की नी सी हो गई की दोनों पढ़ दिया हां सुर भी पहले में अनुपम दूसरे में थी और ਗੇਰਾ ਸਾਲ ਕਿਤੇ ਅਨਪਮ 1 8 ਸਾਲ ਕਿਤੇ ਜਿਹੜੀ ਮੈਂ ਇੱਥੇ 12 ਸਾਲ ਤੋਂ ਰਹਿ ਰਹੀ ਹਾਂ ਉਹਨਾਂ ਦੋਨਾਂ ਦਾ ਨਾਮ ਅਨਪਮ ਤੇ ਸਰਵੀ ਸੀਗਾ ਕੀ ਘਟਣਾ ਬਫਰੀ ਦਾ ਉਸ ਦੇ ਬਾਅਦ ਜਿਉ ਜੋ ਸਾਰੇ ਚ ਰੋਟਟੀ ਖਾ ਕੇ ਸੀ ਕਾਫੀ ਟਾਈਮ ਤੱਕ ਅਸੀਂ ਸੁੱਤੇ ਹੀ ਨਹੀਂ ਉਹ ਲੋ 11:00 ਵਜੇ ਤੱਕ ਲਾਈਟ ਆਈ ਸੀ 11:00 ਵਜੇ ਲਾਈਟ ਆਈ ਉਹਦਰ ਨੇ ਉੱਠ ਕੇ ਥੱਲੇ ਆ ਗਏ ਉਹ ਲਿਟਣ ਲਈ ਉਹਨਾਂ ਨੇ ਥੱਲੇ ਪਕਾਉ ਖਾ ਲਿਆ ਮਤਲਬ ਲੇਟ ਗਏ ਆ ਲੇਟ ਕੇ ਮਤਲਬ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ ਉਹਨਾਂ ਦੇ ਕੋਲ ਸੱਪ ਆਇਆ ਹੈ ਨਾ ਇਹ ਪਤਾ ਨਹੀਂ ਉਹਦਾ ਕੀ ਆ ਨਾ ਆ ਤੁਨੂੰ ਜਦੋਂ ਉਹਨਾਂ ਤੋਂ ਮਤਲਬ ਕੁਝ ਉਹਨਾਂ ਨੂੰ ਦੇਖਿਆ ਫਿਰ ਉਹਨਾਂ ਨੇ ਮਤਲਬ ਟਿੱਕਾ ਮਾਰਿਆ ਉਹ ਅੰਦਰੋਂ ਪਾ ਜਿਹਾ ਫਿਰ ਉਹਨਾਂ ਨੇ ਮੰਮੀ ਡੈਡੀ ਨੂੰ ਬੁਲਾਇਆ ਫਿਰ ਉਹਨਾਂ ਨੇ ਦੇਖਿਆ ਚਾਰੇ ਪਾਸੇ ਤਾਂ ਉਹਨਾਂ ਨੂੰ ਸੱਪ ਦੇਖਿਆ ਸੱਪ ਮਤਲਬ ਘਰ ਤੋਂ ਬਾਹਰ ਪਿਆ ਹੋਇਆ ਸੀ ਉਹਨਾਂ ਨੇ ਮਤਲਬ ਉਹਨੂੰ ਮਾਰਤਾ ਮਾਰਨ ਤੋਂ ਬਾਅਦ ਉਹ ਜਿੱਥੇ ਪਈਆਂ ਸੀ ਉੱਥੇ ਤਾਂ ਪਈਆਂ ਨਹੀਂ ਫਿਰ ਉਹ ਠਿਕੇ ਫਿਰ ਛੱਤ ਤੇ ਪੈ ਗਏ ਛੱਤ ਤੇ ਪੈਣ ਤੋਂ ਬਾਅਦ ਉਹ ਉਨਾਂ ਦੇ ਮੂਤੇ ਤੇ ਇੱਕ ਦੇ ਅੰਗੂਠੇ 'ਚ 6:00 ਵਜੇ ਸੀ ਉਹਨਾਂ ਤੋਂ ਪੁੱਛਿਆ ਕਿ ਕੀ ਹੋਇਆ ਜਾਂ ਕਿਵੇਂ 6:00 ਲੱਗੀ ਆ ਕਿਸੇ ਸੱਪ ਉੱਪ ਤੇ ਨੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਦੱਸਿਆ ਨਹੀਂ ਉਹਨਾਂ ਨੇ ਕਿਹਾ ਕਿ ਮੇਰੇ 6:00 ਵਜੇ ਜਦੋਂ ਸੱਪ ਨੂੰ ਦੇਖਿਆ ਸੀ ਭੱਜੇ ਤੇ ਸਾਡੇ ਮਤਲਬ ਲੱਕੜ ਵੱਜ ਗਈ ਮੂਤੇ ਉਹਦੇ ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ ਮੇਰੇ ਵੀ ਉਹਦੇ ਲੱਕੜ 'ਚ ਵੱੜ ਗਈ ਮੇਰੇ ਹੱਥ ਦੇ ਅੰਗੂਠੇ 'ਚ ਲੱਗ ਗਿਆ ਉਹਨਾਂ ਦੇ ਦੋਨਾਂ ਨੇ ਪਏ ਪਏ ਸੀਗੇ ਉਹ ਅਨਨ ਨੂੰ ਪਤਾ ਨਹੀਂ ਕੀ ਹੋਇਆ ਉਹ ਦਰ 5 ਮਿੰਟ ਤੱਕ ਹੀ ਪਏ ਰਹੇ ਉਹਨਾਂ ਫਿਰ ਬਾਅਦ ਚ ਉਹਨਾਂ ਨੂੰ ਇੰਨੀਆਂ ਉਲਟੀਆਂ ਹੋਈਆਂ ਉਹਨਾਂ ਨੂੰ ਬਹੁਤ ਦਰਦ ਉਹਨਾਂ ਨੂੰ ਬਹੁਤ ਸਰੀਰ ਦਰਦ ਆ ਮੈਂ ਉਹਨਾਂ ਦੋਨੋਂ ਤੋਂ ਪੈਣ ਤੋਂ ਪੁੱਛਿਆ ਕੀ ਹੋਇਆ ਉਹਨਾਂ ਨੇ ਕੁਝ ਨਹੀਂ ਦੱਸਿਆ ਮੈਂ ਉਹਨਾਂ ਨੂੰ ਬਹੁਤ ਗੁੱਸੇ ਕੀਤਾ ਫਿਰ ਉਹਨਾਂ ਨੂੰ ਮੰਮੀ ਕੋਲ ਭੇਜਿਆ ਮੰਮੀ ਕੋਲ ਜਾ ਕੇ ਉਹਨਾਂ ਨੇ ਦੱਸਿਆ ਫਿਰ ਮੰਮੀ ਨੇ ਉਹਨਾਂ ਤੋਂ ਪੁੱਛਿਆ ਮੇਰੇ ਮਾਮਾ ਮੰਮੀ ਨੇ ਉਹਨਾਂ ਤੋਂ ਪੁੱਛਿਆ ਕਿ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਹਾਂ ਮੇਰੇ ਸੱਪ ਨੇ ਵੱਢਿਆ ਨਨੂ ਫੇਰੇ ਮਤਲਬ ਮਮੀ ਬਹੁਤ ਦੇਰ ਉਹਨਾਂ ਕੋਲ ਬੈਠੇ ਰਹੇ ਪੁੱਛੀ ਗਏ ਪੁੱਛੀ ਗਏ ਨੇ ਦੱਸਿਆ ਨਹੀਂ ਫਿਰ ਉਹ ਆ ਕੇ ਮੇਰੇ ਕੋਲ ਲੇਟ ਗਏ ਮੈਂ ਰਾਤ ਨੂੰ ਉਹਨਾਂ ਕੋਲ ਲੇ ਪਈ ਸੀ ਉਹ ਬਾਰ ਬਾਰ ਉਲਟੀਆਂ ਕਰ ਰਹੀ ਸੀ ਉਹਨਾਂ ਤੋਂ ਪੁੱਛਿਆ ਕੀ ਹੋਇਆ ਕਹਿੰਦੇ ਕੁਝ ਨਹੀਂ ਹੋਇਆ ਮੈਂ ਕਿਹਾ ਠੀਕ ਹਾਂ ਕਹਿੰਦੇ ਉਹਨੂੰ ਪਤਾ ਨਹੀਂ ਬਹੁਤ ਉਲਟੀਆਂ ਆ ਰਹੀਆਂ ਸੀ ਕਿੰਨੇ ਘੰਟੇ ਬਾਅਦ ਆ ਜਿਹੜੀ ਫਿਰ ਡੈਥ ਹੋਈ ਉਹਨਾਂ ਦੀ ਉਹਨਾਂ ਦੀ ਮਤਲਬ 2 ਵਜੇ ਪੂਰੇ ਹੀ ਇੱਕ ਦੀ ਫੱਡੀ ਦੀ 2 ਵਜੇ ਪੂਰੇ ਹੋ ਗਏ ਸੀ 10 ਮਿੰਟ ਬਾਅਦ ਛੋਟੀ ਦੀ ਹੋ ਗਈ ਸੀ ਕਿਹੜੀ ਕਿਹੜੀ ਕਲਾਚ ਮੜਦੀਆਂ ਸਿੱਕਨੀ ਕਿੰਨੀ ਕਿੰਨੀ ਉਮਰ ਸੀ ਮਤਲਬ ਵੱਡੀ ਦੂਜੀ ਕਲਾਚ ਛੋਟੀ ਸਰਬੀਓ ਪਹਿਲੀ ਕਲਾਚ ਵੱਡਾ ਤਿੱਕਦੇ ਵਸੇ ਬਾਈ ਜੀ ਮੇਰਾ ਨਾਮ ਹਰਦੀਪ ਸਿੰਘ ਪਿੰਡ ਪੁਆਤ ਜ਼ਿਲ੍ਹਾ ਲੁਧਿਆਣਾ ਤੇ ਕੀ ਘਟਨਾ ਰਾਤ ਵਾਪਰੀਏ ਤੇ ਇਹ ਕੌਣ ਨਾ ਪਰਿਵਾਰ ਹੈ ਕਿੰਨੀ ਦੇਰ ਤੋਂ ਤੁਹਾਡੇ ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ ਹੈ ਇਹ 3-4 ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਤੇ ਪੂਰੇ ਪਿੰਡ ਚ ਕੰਮ ਕਰਦਾ ਤੇ ਰਹਿੰਦਾ ਆਪਣੇ ਕੋਲ ਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ ਡੇਢ ਕਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਉਰੀ ਕਰਦਿਆਂ ਨੂੰ ਲੱਗ ਜਾਂਦਾ ਜਦ ਤੱਕ ਮੈਂ ਉਰੇ ਪਹੁੰਚਿਆ ਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ ਬੱਚੇ ਦੇਖੇ ਬੱਚੇ ਜਾਨੀ ਦੋਨੋਂ ਡੈੱਡ ਸੀਗੇ ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ ਗੱਡੀ 'ਚ ਬਿਠਾ ਕੇ ਹਸਪੀਟਲ ਲੈ ਕੇ ਗਏ ਦੋ ਤਿੰਨ ਹਸਪੀਟਲਾਂ 'ਚ ਘੁੰਮੇ ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ ਇਹਨਾਂ 'ਚ ਕੁਛ ਨਹੀਂ ਤੇ ਇੱਕ ਪਰਿਵਾਰ ਤੇ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੀ ਜਿਹੜਿਆ ਐਸ ਨੇ ਦੱਸਿਆ ਦੋ ਬੱਚਿਆਂ ਨੂੰ ਸੱਪ ਨੇ ਦੱਸਿਆ ਜੀ ਸੱਪ ਵੀ ਇੱਥੇ ਹੈ ਮਾਰਿਆ ਪਿਆ ਹੈ ਤੇ ਆਪਣੇ 6 ਬੱਚੇ ਸੀਗੇ ਇਹ ਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ ਇਹ ਦੋ ਬੱਚਿਆਂ ਦੀ ਮੌਤ ਹੋ ਗਈ ਚਾਰ ਜਣੇ ਚਾਰ ਬੱਚੇ ਪਿੱਛੇ ਰਹਿ ਗਏ